ਬੰਦਾ ਜ਼ਿੰਦਗੀ 'ਚ ਮਾਰ ਸਭ ਤੋਂ ਵੱਡੀ ਉਦੋਂ ਖਾਂਦਾ ਜਦੋਂ ਆਪਦੀ ਔਕਾਤ 'ਚੋਂ ਬਾਹਰ ਹੋ ਜੇ, ਜਦੋਂ ਆਪਦੀ ਔਕਾਤ ਭੁੱਲ ਜੇ। ਇੱਕ ਵਾਰ ਕੋਈ ਬੰਦਾ ਕਿਸੇ ਦਰਵੇਸ਼ ਨੂੰ ਕਹਿੰਦਾ, ਕਹਿੰਦਾ ਦਰਵੇਸ਼ਾ ਮੈਨੂੰ ਕੋਈ ਇਹੋ ਜਿਹੀ ਚੀਜ਼ ਦੱਸ ਕਿ ਮੈਂ ਅਮੀਰ ਹੋ ਜਾਂ। ਤਾਂ ਉਹ ਦਰਵੇਸ਼ ਕਹਿੰਦਾ ਵੀ ਤੂੰ ਚਿੱਟਾ ਕੱਪੜਾ ਖਰੀਦ ਲੈ ਜਿੰਨਾ ਤੇਥੋਂ ਖਰੀਦਿਆ ਜਾਂਦਾ। ਤਾਂ ਉਹ ਬੰਦੇ ਨੇ ਨਾ ਕਰਜ਼ਾ ਚੁੱਕ ਕੇ ਚਿੱਟਾ ਕੱਪੜਾ ਖਰੀਦ ਲਿਆ, ਮਤਲਬ ਬਹੁਤ ਵੱਡੀ ਤਾਦਾਦ ਦੇ ਵਿੱਚ ਖਰੀਦ ਲਿਆ। ਤਾਂ ਕੁਝ ਦਿਨਾਂ ਬਾਅਦ ਉੱਥੋਂ ਦੇ ਰਾਜੇ ਦੀ ਮੌਤ ਹੋ ਗਈ ਤੇ ਚਿੱਟੇ ਕੱਪੜੇ ਦੀ ਮੰਗ ਇੰਨੀ ਵੱਧ ਗਈ ਕਿ ਉਹ ਤੋਂ ਪੂਰਾ ਨਾ ਹੋਇਆ, ਤੇ ਉਹਨੇ ਆਪਦੀ ਮਰਜ਼ੀ ਦਾ ਰੇਟ ਲਾ ਕੇ ਚਿੱਟਾ ਕੱਪੜਾ ਵੇਚਿਆ ਤੇ ਉਹ ਦਿਨਾਂ ਦੇ ਵਿੱਚ ਅਮੀਰ ਹੋ ਗਿਆ। ਤੇ ਇੱਕ ਦਿਨ ਉਹ ਘੋੜੇ ਦੇ ਉੱਪਰ ਬੈਠਾ ਲੰਘਿਆ ਜਾਂਦਾ ਸੀ ਤੇ ਉਸੇ ਦਰਵੇਸ਼ ਨੂੰ ਜਦੋਂ ਮਿਲਿਆ ਰਸਤੇ ਦੇ ਵਿੱਚ ਬੈਠਾ, ਤੇ ਦਰਵੇਸ਼ ਨੂੰ ਕਹਿੰਦਾ, ਉਹ ਦਰਵੇਸ਼ਾ, ਕਹਿੰਦਾ ਤੂੰ ਗਰੀਬ ਦਾ ਗਰੀਬ ਆ ਯਾਰ, ਤੂੰ ਉੱਦੇ ਵੀ ਇਸੇ ਦਰਖਤ ਥੱਲੇ ਬੈਠਾ ਸੀ, ਅੱਜ ਵੀ ਇੱਥੇ ਬੈਠਾ, ਉਹਦਾ ਨਾਂ ਰੱਬ ਦਾ ਨਾਂ ਲਈ ਜਾਂਦਾ, ਕਹਿੰਦਾ ਤੂੰ ਨਹੀਂ ਤਰੱਕੀ ਤਰੁੱਕੀ ਕਰਨੀ। ਉਹ ਕਹਿੰਦਾ ਜਾ ਯਾਰ, ਕਹਿੰਦਾ ਤੂੰ ਤਰੱਕੀ ਕਰ ਹੀ ਨਹੀਂ ਸਕਦਾ, ਤੂੰ ਤਾਂ ਬਸ ਰੱਬ ਰੱਬ ਕਰੀ ਜਾਂਦਾ ਬੈਠਾ ਇੱਥੇ ਤੇ ਬਸ ਤੈਨੂੰ ਤਰੱਕੀ ਤਰੁੱਕੀ ਦਾ ਤਾਂ ਹੈ ਹੀ ਨਹੀਂ, ਮਤਲਬ ਤੂੰ ਤਰੱਕੀ ਕਰ ਹੀ ਨਹੀਂ ਸਕਦਾ। ਉਹ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਹੁਣ ਤੂੰ ਦੱਸ, ਕਹਿੰਦਾ ਮੈਨੂੰ ਤੇ ਹੁਣ ਮੈਂ ਕੀ ਖਰੀਦਾਂ, ਮੈਂ ਹੋਰ ਅਮੀਰ ਹੋਣਾ ਚਾਹਣਾ। ਤਾਂ ਦਰਵੇਸ਼ ਨੇ ਬੜੇ ਸਹਿਜ ਸੁਭਾਅ ਦੇ ਨਾਲ ਆਖਿਆ, ਕਹਿੰਦਾ ਤਰਬੂਜ ਖਰੀਦ ਲੈ। ਤਾਂ ਉਹਨੇ ਬੜੀ ਵੱਡੀ ਤਾਦਾਦ ਦੇ ਵਿੱਚ ਤਰਬੂਜ ਖਰੀਦ ਲਏ। ਤੇ ਤਰਬੂਜ ਖਰੀਦਣ ਤੋਂ ਬਾਅਦ ਨਾ ਮੈਂ ਮੌਸਮ ਦੇ ਵਿੱਚ ਖਰਾਬੀ ਆਉਣ ਦਾ ਕਰਕੇ ਉਹ ਤਰਬੂਜਾਂ ਦੇ ਵਿੱਚ ਕੀੜੇ ਪੈ ਗਏ, ਸੁੰਡ ਪੈ ਗਏ, ਸਾਰੇ ਤਰਬੂਜ ਖਰਾਬ ਹੋ ਗਏ। ਜਿੰਨਾ ਪੈਸਾ ਕਮਾ ਕੇ ਉਹਨੇ, ਮਤਲਬ ਜਿੰਨਾ ਪੈਸਾ ਕਮਾਇਆ ਸੀ ਨਾ, ਓਨੇ ਪੈਸਿਆਂ ਦੇ ਤਰਬੂਜ ਖਰੀਦ ਲਏ ਸੀ ਤੇ ਸਾਰੇ ਤਰਬੂਜ ਖਰਾਬ ਹੋ ਗਏ ਤੇ ਸਾਰੀ ਮਿਹਨਤ ਉਹਦੀ ਬੇਕਾਰ ਗਈ ਤੇ ਦੁਬਾਰੇ ਫੇਰ ਗਰੀਬ ਦਾ ਗਰੀਬ। ਤੇ ਉਹ ਬੰਦਾ ਔਕਾਤ ਭੁੱਲ ਗਿਆ ਸੀ। ਤੇ ਜਦੋਂ ਬਾਈ ਔਕਾਤ ਭੁੱਲ ਜੇ ਨਾ ਬੰਦਾ, ਫਿਰ ਰੱਬ ਔਕਾਤ ਯਾਦ ਕਰਾਉਂਦਾ ਵੀ ਤੂੰ ਪਹਿਲਾਂ ਕੀ ਸੀ ਤੇ ਹੁਣ ਕੀ ਆ।